ਪੁਲਿਸ ਵੱਲੋਂ ‘ਅਪ੍ਰੇਸ਼ਨ ਪ੍ਰਹਾਰ-2’ ਤਹਿਤ ਸੰਵੇਦਨਸ਼ੀਲ ਥਾਵਾਂ ਤੇ ਚਲਾਇਆ ਗਿਆ ਸਰਚ ਅਭਿਆਨ। ਹੁਣ ਤੱਕ ਡੇਰਾ ਬਾਬਾ ਨਾਨਕ ਪੁਲਿਸ ਵੱਲੋਂ 22 ਨੌਜਵਾਨਾਂ ਨੂੰ ਕੀਤਾ ਗਿਆ ਗ੍ਰਿਫਤਾਰ।
ਤੁਸੀਂ ਜਾਣਦੇ ਹੋ, ਪੂਰੇ ਪੰਜਾਬ 'ਚ ਆਪਰੇਸ਼ਨ ਪ੍ਰਹਾਰ-2 ਚੱਲਿਆ ਹੈ। ਉਹਦੇ ਅੰਡਰ ਆਪਾਂ ਪੂਰੇ ਏਰੀਆ 'ਚ ਸਰਚ ਕਰਵਾ ਰਹੇ ਹਾਂ। ਮਾਨਯੋਗ ਐਸਐਸਪੀ ਪਠਾਨਕੋਟ, ਐਸਐਸਪੀ ਬਟਾਲਾ ਜੀ ਦੀ ਡਾਇਰੈਕਸ਼ਨਸ ਤੇ ਜਿਹੜੀ ਹੈ ਉਹ ਪੂਰੇ ਬਟਾਲੇ 'ਚ ਜਿਹੜੀ ਹੈ ਚੈਕਿੰਗ ਚੱਲ ਰਹੀ ਹੈ ਜੀ। ਤੇ ਅੱਜ ਆਪਾਂ ਇੱਥੇ ਕੈਸੋ ਕਰ ਰਹੇ ਹਾਂ ਬੱਸ ਸਟੈਂਡ ਦੇ ਏਰੀਆ 'ਚ। ਇਸ ਤੋਂ ਪਹਿਲੇ ਕੱਲ੍ਹ ਆਪਾਂ ਫਲੈਗ ਮਾਰਚ ਵੀ ਕੀਤਾ ਸੀ। ਇਹਦਾ ਮੇਨ ਮਕਸਦ ਇਹੀ ਹੈ ਕਿ ਵੀ ਜਿਹੜਾ ਆਪਰੇਸ਼ਨ ਪ੍ਰਹਾਰ-2 ਹੈ, ਜਿਹਦੇ ਵਿੱਚ ਆਪਾਂ ਜਿਹੜੇ ਗੈਂਗਸਟਰ ਜਾਂ ਮਾੜੇ ਅਨਸਰ, ਉਹਨਾਂ ਦੇ ਖਿਲਾਫ ਜਿਹੜੀ ਪੰਜਾਬ ਪੁਲਿਸ ਐਕਸ਼ਨ ਕਰ ਰਹੀ ਹੈ ਜਾਂ ਆਪਰੇਸ਼ਨ ਕਰ ਰਹੀ ਹੈ ਡੇਲੀ ਬੇਸ ਤੇ, ਉਹਦਾ ਹੀ ਇੱਕ ਪਾਰਟ ਹੈ। ਤੇ ਇਹਦੇ ਨਾਲ ਆਪਾਂ ਲੋਕਾਂ 'ਚ ਸੈਂਸ ਆਫ ਸਿਕਿਉਰਿਟੀ ਵੀ ਪੈਦਾ ਕਰ ਰਹੇ ਹਾਂ ਤੇ ਦੂਸਰਾ ਇਲਾਕੇ 'ਚ ਦਬਿਸ਼ ਵੀ ਦੇ ਰਹੇ ਹਾਂ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਵੀ ਜਿਹੜੀ ਫੋਰਸ ਆਪਾਂ ਉਹ ਨਾਕਿਆਂ ਤੇ ਜ਼ਿਆਦਾ ਫੋਕਸ ਕੀਤੀ ਹੈ। ਫਿਰ ਵੀ ਅਗਰ ਕੁਝ ਨਾਕੇ ਰਹਿ ਗਏ, ਉਹਨਾਂ ਨੂੰ ਆਪਾਂ ਕਵਰ ਕਰ ਲਾਂਗੇ। ਬਾਕੀ ਆਪਾਂ ਜਿਹੜੇ ਇੰਪੋਰਟੈਂਟ ਨਾਕੇ, ਉਹਨਾਂ ਤੇ ਆਪਾਂ ਡੇ ਐਂਡ ਨਾਈਟ ਜਿਹੜੀ ਹੈ ਫੋਰਸ ਆਪਣੀ ਰੱਖੀ ਹੈ। ਇਸ ਤੋਂ ਇਲਾਵਾ ਜਿਹੜੀ ਮੋਬਾਈਲ ਪੈਟਰੋਲਿੰਗ ਉਹ ਵੀ ਚੱਲ ਰਹੀ ਹੈ ਤੇ ਜਿਹੜੀ ਆਫੀਸਰਸ ਦੀ ਸਪੈਸ਼ਲ ਡਿਊਟੀ ਵੀ ਲੱਗੀ ਹੈ, ਉਹ ਵੀ ਨਾਈਟ 'ਚ ਸੀਨੀਅਰ ਅਫਸਰ ਵੀ ਪੈਟਰੋਲਿੰਗ ਕਰ ਰਹੇ ਆ ਤੇ ਨਾਲ ਐਸਐਚਓਜ਼ ਵੀ ਬਾਹਰ ਹੁੰਦੇ ਆ ਤੇ ਆਪਾਂ ਪੂਰੀ ਦਬਿਸ਼ ਜਿਹੜੀ ਹੈ ਦੇ ਰਹੇ ਹਾਂ। ਫਿਰ ਵੀ ਅਗਰ ਜਿੱਥੇ ਕੋਈ ਕਮੀ ਪੇਸ਼ੀ, ਉਹਨੂੰ ਆਪਾਂ ਦੂਰ ਕਰ ਲਾਂਗੇ। ਇਹਦੇ 'ਚ ਆਪਾਂ ਨੂੰ ਕਾਫੀ ਸਫਲਤਾ ਮਿਲ ਗਈ ਹੈ। ਇਕੱਲੇ ਡੇਰਾ ਬਾਬਾ ਨਾਨਕ 'ਚ ਤਕਰੀਬਨ ਆਪਾਂ 22 ਤੋਂ ਉੱਪਰ ਜਿਹੜੇ ਲੜਕੇ ਅਰੈਸਟ ਕੀਤੇ ਆ ਅਲੱਗ-ਅਲੱਗ ਮੁਕੱਦਮਿਆਂ 'ਚ 2 ਦਿਨਾਂ 'ਚ ਹੀ। ਇਸ ਤੋਂ ਇਲਾਵਾ ਜਿਹੜੀ ਆਪਣੀ ਬਟਾਲੇ ਜ਼ਿਲ੍ਹੇ ਦੀ ਗੱਲ ਕਰੀਏ, ਉਹਦੇ 'ਚ ਫਿਗਰ 50 ਤੋਂ ਉੱਪਰ ਚਲੀ ਗਈ ਹੈ ਤੇ ਉੱਪਰ ਹੋਰ ਜਾਊਗੀ 2 ਦਿਨਾਂ 'ਚ ਹੀ, ਜਿਹੜੀ ਟੋਟਲ ਅਰੈਸਟ ਦੀ ਹੈ। ਤੇ ਇਸ ਤਰੀਕੇ ਨਾਲ ਜਿਹੜੀ ਪੁਲਿਸ ਆ, ਉਹ ਲਗਾਤਾਰ ਹੀ ਜਿਹੜੇ ਮਾੜੇ ਅਨਸਰ ਹੈ ਜਾਂ ਜਿਹੜੇ ਗੁੰਡਾ ਅਨਸਰ ਹੈ ਜਾਂ ਜਿਹੜੇ ਗੈਂਗਸਟਰ ਭਾਵਨਾ ਵਾਲੇ ਲੜਕੇ ਹੈ ਜਾਂ ਉਹਨਾਂ ਨਾਲ ਐਸੋਸੀਏਟਿਡ ਹੈ, ਉਹਨਾਂ ਤੇ ਖਾਸ ਕਰ ਫੋਕਸ ਰੱਖ ਕੇ ਜਿਹੜਾ ਆਪਰੇਸ਼ਨ ਹੋ ਰਿਹਾ। ਤੇ ਇਹਦਾ ਏਮ ਇਹ ਹੈ ਕਿ ਕਿਸੇ ਨੂੰ ਤੰਗ ਨਹੀਂ ਕਰਨਾ, ਕਿਸੇ ਨੂੰ ਨਜਾਇਜ਼ ਵੀ ਆਪਾਂ ਨਹੀਂ ਤੰਗ ਕਰਨਾ। ਐਜ਼ ਪਰ ਲਾਅ ਜਿਨ੍ਹਾਂ ਦੇ ਉੱਪਰ ਕੋਈ ਪਰਚੇ ਹੈ ਜਾਂ ਜਿਨ੍ਹਾਂ ਦੀ ਅਰੈਸਟਾਂ ਪੈਂਡਿੰਗ ਹੈ, ਜਿਹੜੇ ਜ਼ਿਆਦਾ ਕ੍ਰਿਮੀਨਲ ਟਾਈਪ ਦੇ ਲੜਕੇ ਹੈ ਜਾਂ ਜਿਨ੍ਹਾਂ ਦੀ ਗੈਂਗਸਟਰ ਜਿਹੜੀ ਐਕਟੀਵਿਟੀ ਦੇ ਵਿੱਚ ਇਨਵੋਲਵਮੈਂਟ ਹੈ ਜਾਂ ਐਸੋਸੀਏਸ਼ਨ ਹੈ, ਉਹਨਾਂ ਤੇ ਜ਼ਿਆਦਾ ਫੋਕਸ ਰੱਖ ਕੇ ਆਪਰੇਸ਼ਨ ਚੱਲ ਰਿਹਾ।